ਦਾ ਮੈਕਸਵਾ ਉਹ ਖਾਸ ਕਰਕੇ ਪੰਜਾਬ ਸਰਕਾਰ ਦੇ ਕਿਉਂਕਿ ਪੰਜਾਬ ਸਰਕਾਰ ਨੇ ਜਿੰਨੇ ਵੀ ਸਾਡੇ ਕਿਸਾਨ ਧਰਨਿਆਂ ਦੇ ਪੇਟੀ ਭਾਇਓ ਖਨੋਰੀ ਬਾਰਡਰ ਤੇ ਹੀ ਭਾਇਓ ਸ਼ੰਭੂ ਬਾਰਡਰ ਤੇ ਉਹ ਸਾਰਿਆਂ ਤੇ ਜ਼ਬਰ ਕੀਤਾ ਉਹ ਜ਼ਬਰ ਦੇ ਵਿਰੋਧ ਵਿੱਚ ਅੱਜ ਜਿੰਨੇ ਭਾਰਤ ਦੇ ਲਗਭਗ ਜਿੰਨੇ ਡੀਸੀ ਦਫਤਰ ਆ ਸਾਰਿਆਂ ਦੇ ਡੀਸੀ ਦਫਤਰਾਂ ਗੜੀ ਅੱਜ ਇੱਕ ਦਿਨ ਦਾ ਜਿਹੜਾ ਉਹ ਡੀਸੀ ਦਫਤਰਾਂ ਗੜੇ ਧਰਨਾ ਨਾਲ ਹੀ ਉਹਨਾਂ ਨੂੰ ਮੰਗ ਪੱਤਰ ਇੱਕ ਸੌਪੇ ਜਾਊਗਾ ਜਿਹੜੀਆਂ ਸਾਡੀਆਂ ਜਿਹੜੇ ਟਰਾਲੀਆਂ ਟਰੈਕਟਰ ਉੱਤੇ ਹੋਰ ਸਾਡੇ ਸਮਾਨ ਜਿਹੜੇ ਇਹਨਾਂ ਨੇ ਚੋਰੀ ਕੀਤੇ ਆ ਉਹ ਇਹ ਸਰਕਾਰ ਦੀ ਜ਼ਿੰਮੇਵਾਰੀ ਆ ਉਹ ਸਾਨੂੰ ਜਿਹੜੇ ਉਹ ਪ੍ਰੋਵਾਈਡ ਕਰਨ ਅੱਜ ਮੈਨੂੰ ਪਤਾ ਲੱਗਾ ਜਿਹੜੇ ਕਿਸਾਨ ਇਹਨਾਂ ਨੇ ਕੁਝ ਰਿਆਵ ਵੀ ਕੀਤੇ ਆ ਇਹ ਕਿਸਾਨ ਜਿਹੜੇ ਬੜੇ ਹੀ ਬੀਬੀਆਂ ਭੈਣਾਂ ਸਾਡੀਆਂ ਪਰ ਬਹੁਤ ਜ਼ਿਆਦਾ ਜਿਹੜਾ ਜਬਰ ਕਿਸਾਨਾਂ ਨੇ ਕੀਤਾ ਆਪਣੇ ਘਰ ਛੱਡ ਕੇ ਉਹਨਾਂ ਨੂੰ ਡਿਟੇਨ ਕੀਤਾ ਮੀਟਿੰਗਾਂ 'ਵੱਤੇ ਬੁਲਾ ਕੇ ਸਾਰੇ ਕਿਸਾਨ ਅੰਦਰ ਕੀਤੇ ਫਿਰ ਉਸ ਤੋਂ ਬਾਅਦ ਜ ਰਾਤ ਨੂੰ ਜਾ ਕੇ ਕਿਸਾਨਾਂ ਦੇ ਸਮਾਨ ਤੋੜੇ ਤੰਬੂ ਤੋੜੇ ਉਹਦੇ ਸਬੰਧ ਵਿੱਚ ਅੱਜ ਜਿਹੜਾ ਜ਼ਬਰਦਸਤ ਵਿਰੋਧ ਕਰਨ ਵਾਸਤੇ ਰੋਜ਼ ਧਰਨਾਵਾ ਸਾਡਾ ਇੱਕ ਦਿਨ ਕਿਸਾਨ ਕਦੀ ਰਾਹ ਨਹੀਂ ਬੰਦ ਕਰਦੇ ਜੇ ਉਹਨਾਂ ਨੇ ਉੱਥੇ ਮੇਰੇ ਖਿਲ ਧਰਨਾ ਲਾਇਆ ਹੋਊਗਾ ਤੇ ਉੱਥੇ ਵੀ ਸਾਈਡ ਤੇ ਲਾਉ ਰਾਤ ਤੇ ਗਾੜੀ ਬੰਦ ਕਰ ਦਿੰਦੀਆਂ ਸਰਕਾਰਾਂ ਅੱਗੇ ਬਾਰੀਕਟ ਲਾ ਕੇ ਹੁਣ ਮੰਨ ਲਓ ਅਸੀਂ ਐਕਸ ਡੀਸੀ ਦਫ਼ਤਰ ਜਾਣਾ ਹੈ ਤੇ ਇਹਨਾਂ ਨੇ ਬੜੀ ਬਾਰੀਕਟ ਲਾ ਲਿਆ ਜੇ ਬਾਰੀਕਟ ਨਾਲ ਸਿੱਧਾ ਜਾਣਾ ਹੈ ਉਹਨਾਂ ਨੇ ਚਲੋ ਕੀਤਾ ਵੀ ਬਾਰੀਕਟ ਖੋਲਤਾ ਜੇ ਨਾਲੋਂ ਦੇ ਉੱਥੇ ਰੋਡ ਬੰਦ ਹੋਣਾ ਇਹਨਾਂ ਨੇ ਕਿਸਾਨ ਕਦੀ ਵੀ ਕੋਈ ਨਹੀਂ ਚਾਹੁੰਦਾ ਵੀ ਕਹੇ ਨੂੰ ਕੋਈ ਪਰੇਸ਼ਾਨੀ ਆਵੇ ਅਸੀਂ ਕਦੀ ਨਹੀਂ ਕਦੇ ਵੀ ਪਰੇਸ਼ਾਨੀ ਆਵੇ ਜੇ ਆਹ ਗੱਲ ਕਹਿੰਦੀ ਆ ਵੀ ਸਰਕਾਰ ਅਸੀਂ ਪੰਜਾਬ ਸਰਕਾਰ ਨਾਲ ਮੀਟਿੰਗ ਕਰਨਗੇ ਤੇ ਆਪ ਮੀਟਿੰਗ ਦੇ ਵਿੱਚ ਹੀ ਜਦੋਂ ਆਚਕ ਮੰਗਾਂ ਤੇ ਡਿਸਕਸ ਹੋ ਗਈ ਤੇ ਸੀਐਮ ਉੱਠ ਕੇ ਢਾੜ ਪਿਆ ਕਿ ਮੈਂ ਨਹੀਂ ਮੈਂ ਗੱਲ ਹੀ ਨਹੀਂ ਕਰਦਾ ਸਰ ਕਿਸਾਨ ਹਮੇਸ਼ਾ ਚਾਹੁੰਦੇ ਵੀ ਸਾਨੂੰ ਕੋਈ ਵੀ ਧਰਨਾ ਲਾਉਣ ਦੀ ਲੋੜ ਨਾ ਪਵੇ ਸਾਡੀ ਬੈਠ ਕੇ ਟੇਬਲ ਟਾਕ ਤੇ ਗੱਲ ਹੋ ਜਾ ਕਿਉਂਕਿ ਧਰਨਾ ਲਾਉਣ ਤੋਂ ਬਾਅਦ ਵੀ ਟੇਬਲ ਟਾਕ ਤੇ ਆਉਣਾ ਪਰ ਜੇ ਕੋ ਟੇਬਲ ਟਾਕ ਤੇ ਨਾ ਮੰਨੇ ਫਿਰ ਕਿਸਾਨਾਂ ਕੋ ਆਪਣੀ ਆਵਾਜ਼ ਪਹੁੰਚਾਉਣ ਦਾ ਤਰੀਕਾ ਕੀ ਹੈ ਤਰੀਕਾ ਹੈ ਹੀ ਨਹੀਂ ਹੋਰ ਕੋਈ ਨਾ ਕੋਈ ਹੋਰ ਕੋਈ ਐਡ ਕੋਈ ਤਰੀਕਾ ਹੀ ਨਹੀਂ ਕਿ ਜਾਨਾ ਕਿੱਦਾਂ ਫਿਰ ਇਹ ਕਰਕੇ ਜਿਹੜੇ ਕਿਸਾਨ ਆ ਉਹ ਸ਼ਾਂਤੀ ਮਈ ਆ ਸਾਰੀਆਂ ਜਥੇਬੰਦੀਆਂ ਪਾਏ ਉਹ ਪੰਜਾਬ ਦੀਆਂ ਭਾਏ ਕਿਸੇ ਵੀ ਆਦੀਆਂ ਮਜ਼ਦੂਰ ਆ ਭਾਏ ਕੋਈ ਜੋ ਰੱਖਸ਼ਾ ਵਾਲੀ ਸਭ ਸ਼ਾਂਤੀ ਭਾਈ ਚਾਹੁੰਦੀਆਂ ਕਿਉਂਕਿ ਅਸੀਂ ਵੀ ਪੰਜਾਬ ਦੇ ਵਿੱਚ ਰਹਿੰਦੇ ਆ ਨਾ ਰੋਡਾਂ ਤੇ ਰਹਿੰਦੇ ਆ ਅਸੀਂ ਵੀ ਕਹਿੰਦੇ ਕਦੀ ਕੋ ਰੋਡ ਨਹੀਂ ਬੰਦੋੜਾ ਜਿੱਦਾ ਕਿਉਂਕਿ ਪਰੇਸ਼ਾਨ ਹੁੰਦੇ ਲੋਕ ਜਦੋਂ ਲੋਕ ਪਰੇਸ਼ਾਨ ਹੁੰਦੇ ਆ ਉਹ ਕਿਸਾਨਾਂ ਨੂੰ ਗਾਲਾਂ ਕੱਢਦੇ ਵੀ ਵੇਖੋ ਜੀ ਇਹ ਰੋਡਾਂ ਦੇ ਪਿੱਛੇ ਅਸੀਂ ਨਹੀਂ ਬਣਾ ਚਾਹੁੰਦੇ ਅਸੀਂ ਕਹਿੰਦੇ ਸਾਡੀ ਗੱਲ ਸੁਣ ਜੇ ਗੱਲ ਸੁਣੀ ਹੈ ਤੇ ਉੱਤੇ ਕੋਈ ਨਾ ਕੋਈ ਅਮਲ ਕਰਨਾ ਕਿ ਸਾਡੀ 18 ਬੰਦਾ ਲੈ ਕੇ ਗਏ ਚੰਡੀਗੜ੍ਹ ਦੇ ਜਦੋਂ ਸੀਐਮ ਸਾਹਿਬ ਨਾਲ ਮਿਲੇਗੀ 18 ਜੋ ਸੋਚਦਾ ਸਾਡੀਆਂ ਦਾਗ ਮੰਨ ਲਿੰਦੇ ਤੇ ਕੋਈ ਧਰਨਾ ਨਹੀਂ ਕੋਈ ਪ੍ਰਦਰਸ਼ਨ ਨਹੀਂ ਕਰਨਾ ਕਿ ਇਹਨੂੰ ਚੁੱਪਣ ਦੀ ਲੋੜ ਨਹੀਂ ਪਈ ਇਹਨੂੰ ਕੁਝ ਨਹੀਂ ਕਰਨਾ ਇਹ ਕਰਕੇ ਅਸੀਂ ਸ਼ਾਂਤ ਬਈਆਂ ਅਸੀਂ ਬਿਲਕੁਲ ਜਿੰਨੀ ਜੇ ਦਿੱਲੀ ਲੜਾਈ ਲੜੀਆ ਤੇ 13 ਮਹੀਨੇ ਬਿਲਕੁਲ ਪੀਸਫੁਲੀ ਲੜੀਆ ਕਿਸੇ ਦੇ ਨਾਲ ਕੋਈ ਵਾਦਾ ਨਹੀਂ ਹੋਇਆ ਜੇ ਕੀਤਾ ਹੋਗਾ ਸਰਕਾਰ ਨੇ ਕੀਤਾ ਉਹ ਕਿਸਾਨਾਂ ਨੇ ਬਿਲਕੁਲ ਕਿਹਾ ਕਿ ਕੋਈ ਮਤਲਬ ਨਹੀਂ ਕੀਤਾ ਸਿੱਤਰ ਮਾਜਾ ਕਿਸਾਨ ਸਰਪਟ ਪੰਜਾਬ ਜੋ ਆਈਨਾਲਾ ਆਸਕੀ ਆਂ ਦਾ ਪ੍ਰੋਗਰਾਮ ਪਿਛਲੇ ਦਿਨੀ ਜੋ ਮਾਨ ਸਰਕਾਰ ਵੱਲੋਂ ਅਮਿਤ ਸ਼ਾਹ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਹਿਣ ਅਨੁਸਾਰ ਜਿਹੜੇ ਸਾਡੇ ਵੱਖ-ਵੱਖ ਬਾਰਡਰਾਂ ਤੇ ਧਰਨੇ ਲੱਗੇ ਸੀ ਖਨੌਰੀ ਬਾਰਡਰ ਤੋਂ ਸਭੂ ਬਾਰਡਰ ਤੇ ਜਿਹੜੇ ਸਾਡੇ ਕਿਸਾਨ ਵੀਰਾਂ ਵੱਲੋਂ ਲਗਾਏ ਗਏ ਸੀ ਉਹ ਖਿੰਦ ਸਰਕਾਰ ਦੇ ਕਹਿਣ ਤੇ ਅਨੁਸਾਰ ਜਿਹੜਾ ਸਾਡਾ ਪੰਜਾਬ ਦਾ ਸੀਐਮ ਭਗਵੰਤ ਮਾਨ ਉਹਨੇ ਬਹੁਤ ਜਬਰਟ ਆਇਆ ਕਿਸਾਨਾਂ ਨੂੰ ਧੱਕੇ ਨਾਲ ਰਾਤ ਨੂੰ ਸਾਡਾ ਖਾਨੜਾ ਜਿਹੜਾ ਧਰਨਾ ਜਬਰਦਸਤ ਚੁਕਾਇਆ ਗਿਆ ਅਨਜੇ ਚੁੱਤਾਂ ਦੇ ਨਾਲ-ਨਾਲ ਸਾਡੇ ਕਿਸਾਨ ਭਰਾਵਾਂ ਦਾ ਲੱਖਾਂ ਰੁਪਏ ਦਾ ਸਮਾਨ ਹੀ ਕੋਈ ਮਾਨ ਸਰਕਾਰ ਨੂੰ ਕਿਆਰੀ ਕਰ ਲਿਆ ਗਿਆ ਇਹ 70 ਸਾਲ ਦੇ ਵਿੱਚ ਭਾਜੀ ਪਹਿਲੀ ਵਾਰੀ ਹੋਇਆ ਕਿ ਜਿਹੜਾ ਧੱਗੇ ਨਾਲ ਕਿ ਕਿਸਾਨਾਂ ਦਾ ਧਰਨਾ ਚੁੱਕਿਆ ਗਿਆ ਧਰਨਾ ਚੁੱਕੇ ਦੇ ਨਾਲ ਨਾਲ ਸਾਡਾ ਕੀਮਤੀ ਸਮਾਨ ਹੀ ਸਾਡੇ ਵੀਰਾਂ ਦੇ ਕਿਸਾਨ ਭਰਾਵਾਂ ਨੇ ਆਪਣੇ ਸੌਦਾ ਵਾਤੇ ਉੱਤੇ ਫ੍ਰੀਜਾਂ ਵਾਲੇ ਟੈਂਕ ਸੀ ਜੇ ਤੇ ਸਾਡਾ ਜਿਹੜਾ ਮੁੱਖ ਸਾਧਨਾ ਖੇਤੀਬੋਰੀ ਟਰਾਲੀਆਂ ਤੱਕ ਜਿਹੜਾ ਸੀ ਉਹ ਮਾਨ ਸਰਕਾਰ ਨੂੰ ਜਿਹੜਾ ਸਾਡਾ ਜਬਤ ਕਰ ਲਿਆ ਉਸ ਦੇ ਸੰਬੰਧ ਵਿੱਚ ਸਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਦਰਦਾਸਪੁਰ ਦੇ ਨਾਲ ਨਾਲ ਸਮੁੱਚੇ ਭਾਰਤ ਵਿੱਚ ਨਾਲ ਪੰਜਾਬ ਜਸ ਸੰਖੇਪਰ ਵੱਲੋਂ ਉਹ ਆਖੋਗੇ 77ਵੇਂ ਜਿਹੜਾ ਵਾ ਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਚੱਲ ਰਿਹਾ ਜਿਹੜਾ ਸਰਕਾਰ ਨੇ ਜਬਰਟਾ ਕਿਸਾਨਾਂ ਦੇ ਉਸ ਸੰਬੰਧੀ ਅੱਜ ਸੀ ਇਹ ਜਨਪ ਕੋ 11 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜਾ ਵਿਸਾਲ ਧਰਨਾ ਲਗਾਇਆ ਜਾ ਰਿਹਾ ਸਰਕਾਰ ਦੇ ਵਿਰੋਧ ਵਿੱਚ ਜਿਸ ਵਿੱਚ ਵੱਖ-ਵੱਖ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ ਜਿਨ੍ਹਾਂ ਵਿੱਚ ਐਸ ਕੇਐਮ ਦੀ ਸਮੂਹ ਜਥੇਬੰਦੀਆਂ ਤੋਂ ਨੌਨ ਐਸ ਨੌਨ ਪੋਲੀਟਿਕਲ ਐਸ ਕੇਐਮ ਪਹੁੰਚੇ ਆ ਸਾਰੇ ਭਰਾਵਾਂ ਦਾ ਇੱਥੇ ਪਹੁੰਚੇ ਦੇ ਦਿੱਦੀ ਕਰ ਰਿਹਾ ਧੰਨਵਾਦ ਕਰਦੇ ਆ ਅੱਗੇ ਵੀ ਜੋ ਜੋ ਇਹ ਅਸਕਾਂ ਦਾ ਫੈਸਲਾ ਆਊਗਾ ਸਾਡੇ ਕਿਸਾਨ ਵੀਰ ਤਤਪਰ ਬੈਠੇ ਆ ਜਦੋਂ ਕੋਈ ਫੈਸਲਾ ਹੁੰਦਾ ਵਾ ਸਰਕਾਰ ਦੇ ਰੋਧ ਜੋ ਇਹਨਾਂ ਸਾਡੇ ਤੇ ਤਸੱਦਦ ਆ ਉਹ ਸਬੰਧੀ ਸਾਡੇ ਕਿਸਾਨ ਵੀਰ ਅੱਜ ਕੱਲੇ ਕੌਂਸਲ ਨੂੰ ਤਿਆਰ ਨੇ